ਹਾਂਜੀ ਖਾਲਸਾ ਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਾਪ ਅੰਧੇਰ ਪਲੋਆ। ਐਸੇ ਦੀਨ ਦਿਆਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਪਾਵਨ ਪ੍ਰਕਾਸ਼ ਪੁਰਬ, ਜਿੱਥੇ ਨਾਨਕ ਨਾਮ ਲੇਵਾ ਸੰਗਤਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੀਆਂ ਨੇ, ਉੱਥੇ ਹੀ ਬਠਿੰਡਾ ਸ਼ਹਿਰ ਦੀਆਂ ਸੰਗਤਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਸਥਾਨ ਗੁਰਦੁਆਰਾ ਕਿਲਾ ਮੁਬਾਰਕ ਸਾਹਿਬ ਵਿਖੇ ਪਾਵਨ ਪ੍ਰਕਾਸ਼ ਦਿਹਾੜਾ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੀ ਹੈ। ਸੋ ਸੰਗਤਾਂ ਨੇ ਪਰਸੋਂ ਰੋਜ਼ ਤੋਂ ਧੁਰ ਕੀ ਬਾਣੀ ਆਈ ਤੇ ਸਗਲੀ ਚਿੰਤ ਮਿਟਾਈ ਦੇ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ, ਜੋ ਅੱਜ ਅੰਮ੍ਰਿਤ ਵੇਲੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੀ ਸੰਪੂਰਨਤਾ ਹੋਈ। ਉਪਰੰਤ ਵਿਸ਼ੇਸ਼ ਸਮਾਗਮ ਹੋ ਰਹੇ ਹਨ। ਖੁੱਲੇ ਪੰਡਾਲ ਦੇ ਵਿੱਚ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੀਦਾਰ ਬਖਸ਼ ਰਹੇ ਨੇ। ਸੋ ਇਸ ਸਮਾਗਮ ਦੇ ਵਿੱਚ ਬੀਬੀ ਸੁਖਵਿੰਦਰ ਕੌਰ ਖਾਲਸਾ, ਢਾਡੀ ਜਥਾ ਬਠਿੰਡੇ ਵਾਲਾ ਅਤੇ ਭਾਈ ਸਾਹਿਬ ਭਾਈ ਕਰਨਵੀਰ ਸਿੰਘ ਜੀ ਹਜ਼ੂਰੀ ਰਾਗੀ ਗੁਰਦੁਆਰਾ ਕਿਲਾ ਮੁਬਾਰਕ ਸਾਹਿਬ ਅਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਵਿਸ਼ੇਸ਼ ਤੌਰ ਤੇ ਹਜ਼ੂਰੀ ਰਾਗੀ ਜਥਾ ਪਹੁੰਚਿਆ ਹੈ, ਜੋ ਸੰਗਤਾਂ ਨੂੰ ਇਲਾਹੀ ਬਾਣੀ ਦੇ ਹਰਜਸ ਕੀਰਤਨ ਦੇ ਨਾਲ ਜੋੜੇਗਾ। ਸਮੁੱਚੀਆਂ ਸੰਗਤਾਂ ਬੜੀ ਤਨ ਮਨ ਅਤੇ ਧਨ ਦੇ ਨਾਲ ਸੇਵਾਵਾਂ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹਿਲੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਹੈ ਜੀ। ਜਨਮ ਦਿਹਾੜੇ ਦੀ ਗੁਰਪੁਰਬ ਦੀ ਖੁਸ਼ੀ ਵਿੱਚ ਮੈਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦੀ ਹਾਂ। ਆਪਾਂ ਬਹੁਤ ਹੀ ਭਾਗਾਂ ਵਾਲੇ ਆ ਜਿਹੜੇ ਅੱਜ ਆਪਣੇ ਗੁਰੂ ਘਰ ਵਿਖੇ ਦਰਸ਼ਨ ਕਰਨ ਆਏ ਆ ਜੀ। ਔਰ ਗੁਰੂ ਦੀਆਂ ਰੌਣਕਾਂ ਲੱਗੀਆਂ, ਸਾਰੀ ਸਾਧ ਸੰਗਤ ਜੀ। ਬਹੁਤ ਖੁਸ਼ੀ ਦੀ ਅੱਜ ਗੱਲ ਹੈਗੀ ਹੈ ਜੀ, ਜਦੋਂ ਆਪਣੇ ਗੁਰੂ ਸਾਹਿਬ ਜੀ ਦਾ ਜਨਮ ਦਿਹਾੜਾ, ਗੁਰਪੁਰਬ ਹੈ ਜੀ। ਤੇ ਹੋਰ ਮੈਂ ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦੀ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਖਾਲਸਾ ਜੀ, ਕੀ ਨਾਮ ਹੈਗਾ ਤੁਹਾਡਾ ਤੇ ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਬਾਰੇ?
ਮੇਰਾ ਨਾਮ ਜੀ ਕੁਲਦੀਪ ਕੌਰ ਖਾਲਸਾ ਹੈ ਤੇ ਅੱਜ ਦੇ ਦਿਨ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਹੈ। ਸੋ ਇਸ ਮੌਕੇ ਅਸੀਂ ਕਿਲਾ ਮੁਬਾਰਕ ਗੁਰਦੁਆਰਾ ਸਾਹਿਬ ਪਹੁੰਚੇ ਹੋਏ ਹਾਂ। ਸੋ ਇੱਥੇ ਬਹੁਤ ਬਹੁਤ ਹੀ ਜ਼ਿਆਦਾ ਅ, ਸੰਗਤ ਪਹੁੰਚੀ ਹੋਈ ਹੈ, ਪਰ ਬੀਬੀਆਂ ਦੇ ਬਹੁਤ ਘੱਟ ਅੰਮ੍ਰਿਤ ਛਕੇ ਹੋਏ ਹਨ। ਅਸੀਂ ਦੇਖ ਰਹੇ ਹਾਂ ਕਿ ਬੱਚੇ ਵੀ ਬਹੁਤ ਘੱਟ ਅੰਮ੍ਰਿਤਧਾਰੀ ਹਨ, ਪਰ ਇਹ ਸਭ ਕੁਝ ਇੱਕ ਮਾਂ ਦੇ ਸਿਰ ਤੇ ਹੀ ਹੁੰਦਾ ਹੈ। ਅਗਰ ਮਾਂ ਚੰਗੀ ਸਿੱਖਿਆ ਦੇਵੇ ਤਾਂ ਬੱਚਿਆਂ ਨੂੰ ਅੰਮ੍ਰਿਤਧਾਰੀ ਬਣਾ ਸਕਦੀ ਹੈ, ਗੁਰੂ ਦੇ ਲੜ ਲਾ ਸਕਦੀ ਹੈ, ਚੰਗੀ ਸਿੱਖਿਆ ਦੇ ਸਕਦੀ ਹੈ, ਮੋਬਾਈਲਾਂ ਤੋਂ ਦੂਰ ਰੱਖ ਸਕਦੀ ਹੈ। ਸੋ ਅਸੀਂ ਜੇ ਇੱਕ ਫੈਮਿਲੀ ਦੇ ਵਿੱਚ ਰਹਿ ਕੇ ਅਸੀਂ ਜ਼ਿਆਦਾਤਰ ਮੈਂਬਰ, ਕਿਉਂਕਿ ਬੱਚਾ ਤਾਂ ਇੱਕ ਹੀ, ਇੱਕ ਜਾਂ ਦੋ ਹੀ ਹੁੰਦੇ ਹਨ, ਫ- ਵੱਡੇ ਫੈਮਿਲੀ ਮੈਂਬਰ ਜ਼ਿਆਦਾ ਹੁੰਦੇ ਹਨ, ਅਤੇ ਉਹ ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦੇ ਸਕਦੇ ਹਨ, ਗੁਰੂ ਬਾਰੇ ਦੱਸ ਸਕਦੇ ਹਨ, ਆਪਣੇ ਦਸਾਂ ਗੁਰੂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਗੁਰਪੁਰਬ ਦੇ ਮੌਕੇ ਤੇ ਸਭ ਨੂੰ ਲੱਖ ਲੱਖ ਵਧਾਈ ਹੋਵੇ ਜੀ। ਠੀਕ ਹੈ, ਅਸੀਂ ਕਚਹਿਰੀਆਂ ਤੋਂ ਆਏ ਹਾਂ ਆਪਾਂ, ਠੀਕ ਹੈ। ਮੈਂ ਪਰਮਜੀਤ ਕੌਰ ਪੀਐਲਵੀ, ਠੀਕ ਹੈ। ਸਾਨੂੰ ਇੱਥੇ ਕਿਲ੍ਹਾ ਸਾਹਿਬ ਗੁਰਦੁਆਰਾ ਜੀ ਆ ਕੇ ਬਹੁਤ ਅੱਛਾ ਲੱਗਿਆ। ਬਹੁਤ ਜ਼ਿਆਦਾ ਸੰਗਤ ਨੂੰ ਵੇਖ ਕੇ ਰੂਹ ਖੁਸ਼ ਹੋਈ ਜੀ ਇੱਥੇ, ਤੇ ਅਸੀਂ ਚਾਹੁੰਦੇ ਹਾਂ ਬਸ ਐਦਾਂ ਹੀ ਸੰਗਤ ਇੱਥੇ ਜੁੜੀ ਰਵੇ। ਗੁਰੂ ਸਾਹਿਬ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਜੀ। Thank you.
ਹਾਂਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਤੇ?
ਮੇਰਾ ਨਾਮ ਮਮਤਾ ਜੈਨ ਹੈ, ਪ੍ਰੈਜ਼ੀਡੈਂਟ ਆਸ਼ੀਰਵਾਦ ਵੈਲਫੇਅਰ ਸੁਸਾਇਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਪਵਿੱਤਰ ਦਿਹਾੜਾ ਹੈ, ਜਦੋਂ ਗੁਰੂ ਨਾਨਕ ਦੇਵ ਜੀ ਦਾ ਅੱਜ ਜਨਮ ਦਿਨ ਹੈ, ਤਾਂ ਅੱਜ ਗੁਰਪੁਰਬ ਵੀ ਹੈਗਾ। ਤੇ ਗੁਰਪੁਰਬ ਦੇ ਮੌਕੇ ਤੇ ਅੱਜ ਸ਼ਹੀਦ ਬਰ- ਜਰਨੈਲ ਸਿੰਘ ਵੈਲਫੇਅਰ ਸੁਸਾਇਟੀ ਨੇ ਖੂਨਦਾਨ ਕੈਂਪ ਲਗਾਇਆ ਹੋਇਆ। ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਖੂਨਦਾਨ ਮਹਾਦਾਨ। ਖੂਨ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਫੈਕਟਰੀਆਂ ਵਿੱਚ ਜਾਂ ਕਾਰਖਾਨਿਆਂ ਵਿੱਚ ਨਹੀਂ ਬਣਦੀ। ਤਾਂ ਜਿਹੜੇ ਵੀ ਲੋਕ ਖੂਨਦਾਨ ਕਰਦੇ ਆ, ਇੱਥੇ ਅੱਜ ਦੇ ਪਵਿੱਤਰ ਦਿਹਾੜੇ ਤੇ ਖੂਨਦਾਨ ਕਰ ਰਹੇ ਆ, ਉਹ ਸਾਰੇ ਹੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਉਹਨਾਂ ਦਾ ਦਿੱਤਾ ਹੋਇਆ ਜਿਹੜਾ ਖੂਨ ਹੈ, ਅਲੱਗ-ਅਲੱਗ ਪੇਸ਼ੈਂਟਾਂ ਨੂੰ ਦਿੱਤਾ ਜਾਂਦਾ, ਜਿਨ੍ਹਾਂ ਦੀਆਂ ਕੀਮਤੀਆਂ ਜਾਨਾਂ ਬਚਾਈਆਂ ਜਾ ਜਾ ਸਕਦੀਆਂ। ਅਸੀਂ ਮਤਲਬ ਦਾਨ ਹਰ ਤਰ੍ਹਾਂ ਦਾ ਕਰਦੇ ਹਾਂ, ਪਰ ਜਿਹੜਾ ਖੂਨਦਾਨ ਹੈ ਉਹ ਮਹਾਦਾਨ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਵਤਾਰ ਸਿੰਘ ਗੋਗਾ, ਮੁੱਖ ਸੇਵਾਦਾਰ ਸ਼ਹੀਦ ਜਰਨੈਲ ਸਿੰਘ ਵੈਲਫੇਅਰ ਸੁਸਾਇਟੀ ਤੋਂ। ਅੱਜ ਪਵਿੱਤਰ ਧਰਤੀ ਗੁਰਦੁਆਰਾ ਕਿਲ੍ਹਾ ਸਾਹਿਬ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ ਖੂਨਦਾਨ ਕੈਂਪ ਲਗਾਇਆ ਗਿਆ ਹੈ। ਇਹ ਖੂਨਦਾਨ ਕੈਂਪ ਦੇ ਵਿੱਚ ਤੁਸੀਂ ਦੇਖੋ, ਬੀਬੀਆਂ ਨੇ ਤੇ ਸਾਡੇ ਜਿਹੜੇ ਡੋਨਰ ਹੈ, ਪੁਰਾਣੇ ਸਮੇਂ ਤੋਂ ਚੱਲ ਰਿਹਾ ਹੈ, ਬੜੇ ਉਤਸ਼ਾਹ ਹੋ ਕੇ ਇਸ ਪਵਿੱਤਰ ਧਰਤੀ ਦੇ ਉੱਪਰ ਬਲੱਡ ਦੇ ਰਹੇ ਹਨ। ਇਹਨਾਂ ਦਾ ਅਸੀਂ ਸ਼ੁਕਰਗੁਜ਼ਾਰ ਕਰਦੇ ਹਾਂ ਸੁਸਾਇਟੀ ਵੱਲੋਂ। ਇਹ ਹਰ ਸਾਲ ਦੀ ਤਰ੍ਹਾਂ ਇਹ ਅਠਾਰ੍ਹਵਾਂ ਇਹ ਖੂਨਦਾਨ ਕੈਂਪ ਹੈ। ਹਰ ਸਾਲ ਦੀ ਤਰ੍ਹਾਂ ਇਹ ਆ ਕੇ ਸੇਵਾ ਲੁੱਟਦੇ ਹਨ। ਅਸੀਂ ਸੁਸਾਇਟੀ ਵੱਲੋਂ ਇਹਨਾਂ ਵੀਰਾਂ ਦਾ ਤੇ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਇਸ ਤਰ੍ਹਾਂ ਸੇਵਾ ਕਰਦੇ ਹਨ। ਇਹਨਾਂ ਦਿੱਤਾ ਹੋਇਆ ਖੂਨ ਸਾਰੇ ਜ਼ਰੂਰਤਮੰਦਾਂ ਵਾਸਤੇ, ਜਿਵੇਂ ਥੈਲੇਸੀਮੀਆ ਗਿਆ, ਡਾਇਲਸਿਸ ਕੇਸ ਹੋ ਗਏ, ਐਕਸੀਡੈਂਟ ਕੇਸ ਹੋ ਗਿਆ, ਡਿਲੀਵਰੀ ਕੇਸ ਹੋ ਗਏ, ਸਿਵਲ ਹਸਪੀਟਲ ਦੀ ਟੀਮ ਉਹਨਾਂ ਨੂੰ ਸਾਰਾ ਬਲੱਡ ਜਾਣਾ ਹੈ। ਬਲੱਡ ਵੀ ਫ੍ਰੀ ਹੈ ਉੱਥੇ। ਇੱਕ ਹੋਰ ਵੀ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਜਾਣਕਾਰੀ ਦੇਣਾ ਚਾਹੁੰਦੇ ਹਾਂ। ਅੱਜ ਇਧਰ ਦੇ ਇਸ ਦਿਨਾਂ ਦੇ ਵਿੱਚ ਜਿਵੇਂ ਡੇਂਗੂ ਚੱਲਿਆ ਹੋਇਆ, ਡੇਂਗੂ ਦੇ ਵਿੱਚ ਇੱਕ ਐਸਡੀਪੀ ਕਿੱਟ ਹੁੰਦੀ ਹੈ। ਜੇਕਰ ਤੁਸੀਂ ਪ੍ਰਾਈਵੇਟ ਜਾਂਦੇ ਹੋ, ਪ੍ਰਾਈਵੇਟ ਦੇ ਵਿੱਚ ਗਿਆਰਾਂ ਬਾਰਾਂ ਹਜ਼ਾਰ ਦੀ ਕਿੱਟ ਹੈ। ਸਿਵਲ ਹਸਪੀਟਲ ਦੇ ਵਿੱਚ ਜਿਹੜਾ ਉੱਥੇ ਐਡਮਿਟ ਹੈਗਾ, ਉਹ ਕਿੱਟ ਬਿਲਕੁਲ ਫ੍ਰੀ ਹੈ, ਉਹਨੂੰ ਕੋਈ ਇੱਕ ਰੁਪਈਏ ਵੀ ਚਾਰਜ ਹੈ ਨਹੀਂ। ਅਸੀਂ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ ਤੇ ਕਮੇਟੀ ਜਿਹੜੀ ਹੈ ਸੁਸਾਇਟੀ, ਉਹਨਾਂ ਦੇ ਵੱਲੋਂ ਵੀ ਧੰਨਵਾਦ ਕਰਦੇ ਹਾਂ ਜੇ ਇਸ ਤਰ੍ਹਾਂ ਸੇਵਾ ਕਰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ, ਜੋ ਕਰ ਸੂਰਜ ਨਿਕਲਿਆ ਤਾਰ ਛਪੇ ਅੰਧੇਰ ਦੇ ਮਹਾਵਾਕਾਂ ਅਨੁਸਾਰ ਗੁਰਦੁਆਰਾ ਕਿਲਾ ਮੁਬਾਰਕ ਦੇ ਸਾਹਿਬ ਨੌਜਵਾਨ ਵੀਰਾਂ ਵੱਲੋਂ ਟਿੱਕੀਆਂ ਦਾ ਲੰਗਰ ਲਗਾਇਆ ਗਿਆ ਹੈ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਹਿਯੋਗ ਦਿੱਤਾ ਹੈ ਅਤੇ ਸਭ ਸੰਗਤ ਨੂੰ ਬੇਨਤੀ ਹੈ, ਵੱਧ ਚੜ੍ਹ ਕੇ ਗੁਰਦੁਆਰਾ ਕਿਲਾ ਸਾਹਿਬ ਵਿਖੇ ਪਹੁੰਚਣ ਦੀ ਕਿਰਪਾਲਤਾ ਕਰੋ। ਸਾਰੇ ਵੀਰਾਂ ਨੂੰ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।